ਲੰਘੀ 14 ਜੁਲਾਈ ਨੂੰ Gurdaspur ਦੇ ਸ਼੍ਰੀ ਹਰਗੋਬਿੰਦਪੁਰ ਸੜਕ ਤੇ ਸਠਿਆਲੀ ਨਹਿਰ ਤੇ ਸੈਲਫੀ ਲੈਂਦਿਆਂ ਨਹਿਰ 'ਚ ਡੁੱਬਣ ਦਾ ਬਹਾਨਾ ਬਣਾ ਕੇ ਘਰੋਂ ਫਰਾਰ ਹੋਈਆਂ ਕੁੜੀਆਂ ਨੂੰ ਪੁਲਿਸ ਨੇ ਬਰਾਮਦ ਕਰ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Gurdaspur ਦੇ ਐਸਪੀ ਹਰਵਿੰਦਰ ਸਿੰਘ ਸੰਧੂ ਨੇ ਦੱਸਿਆ ਹੈ ਕਿ ਇਹ ਦੋਵੇਂ ਲੜਕੀਆਂ ਆਪਣਾ ਚੰਗਾ ਭਵਿੱਖ ਬਣਾਉਣ ਲਈ ਘਰੋਂ ਫਰਾਰ ਹੋਈਆਂ ਸਨ। ਉਹਨਾਂ ਦੱਸਿਆ ਕਿ 14 ਫਰਵਰੀ ਨੂੰ ਨਹਿਰ 'ਚ ਡੁੱਬਣ ਦਾ ਬਹਾਨਾ ਬਣਾ ਕੇ ਕਿਸੇ ਟਰੱਕ 'ਚ ਸਵਾਰ ਹੋ ਕੇ ਪਹਿਲਾਂ ਚੰਡੀਗੜ੍ਹ ਪਹੁੰਚੀਆਂ ਅਤੇ ਬਾਅਦ ਵਿੱਚ ਦਿੱਲੀ। ਉਹਨਾਂ ਦੱਸਿਆ ਕਿ ਜਦੋਂ ਇਸ ਦੌਰਾਨ ਇਹਨਾਂ ਦੋਵਾਂ ਕੋਲੋਂ ਪੈਸੇ ਖਤਮ ਹੋ ਗਏ ਤਾਂ ਉਹਨਾਂ ਨੇ ਆਪਣਾ ਮੋਬਾਈਲ ਵੇਚ ਦਿੱਤਾ ਤੇ ਵਾਪਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਪਹੁੰਚ ਗਈਆਂ, ਜਿੱਥੋਂ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ ਹੈ। ਉਹਨਾਂ ਦੱਸਿਆ ਕਿ ਦੋਵੇਂ ਲੜਕੀਆਂ ਟੀਵੀ ਨਾਟਕਾਂ ਵਿੱਚ ਕੰਮ ਕਰਨਾ ਚਾਹੁੰਦੀਆਂ ਸਨ, ਜਿਸ ਦੇ ਚਲਦਿਆਂ ਹੀ ਉਹ ਘਰੋਂ ਫਰਾਰ ਹੋਈਆਂ ਸਨ। ਪੁਲਿਸ ਦੇ ਮੁਤਾਬਕ ਦੋਵਾਂ ਲੜਕੀਆਂ ਨੂੰ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਜੋ ਇਹਦੇ ਵਿੱਚ 14 ਜੁਲਾਈ ਨੂੰ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਖਬਰ ਆਈ ਸੀ ਕਿ ਦੋ ਲੜਕੀਆਂ ਜਿਹੜੀਆਂ ਸੀ, ਉਹ ਅਸਲ 'ਚ ਤਿੰਨ ਕੁੜੀਆਂ ਸੀ ਤੇ ਦੋ ਕੁੜੀਆਂ ਜਿਹੜੀਆਂ ਸੀ, ਨਿਸ਼ਾ ਤੇ ਲਵਪ੍ਰੀਤ, ਇਹ ਸੈਲਫੀ ਲੈਣ ਲੱਗੀਆਂ ਤਾਂ ਜਿਹੜੀ ਤੀਜੀ ਲੜਕੀ ਸੋਫੀਆ ਨੇ ਦੱਸਿਆ ਕਿ ਇਹ ਜਦੋਂ ਸੈਲਫੀ ਲੈਣ ਲੱਗੀਆਂ ਤਾਂ ਵਿੱਚੋਂ ਇੱਕ ਜਿਹਦਾ ਮੋਬਾਈਲ ਸਲਿੱਪ ਕਰ ਗਿਆ। ਮੋਬਾਈਲ ਨੂੰ ਫੜਦੀ ਫੜਦੀ ਪਹਿਲਾਂ ਇੱਕ ਡਿੱਗ ਪਈ, ਉਹਨੂੰ ਬਚਾਉਣ ਖਾਤਰ ਦੂਸਰੀ ਵੀ ਜਿਹੜੀ ਨਹਿਰ 'ਚ ਕੇ ਦੋਵੇਂ ਡੁੱਬ ਗਈਆਂ। ਸੋ ਉਹਨੇ ਘਰ ਆ ਕੇ ਦੱਸਣ ਤੇ ਫਿਰ ਉਸੇ ਵੇਲੇ ਸਾਡੀ ਹੋਰ ਵੀ ਹਰਕਤ ਵਿੱਚ ਆਈ ਤੇ ਗੋਤਾਖੋਰ ਵਗੈਰਾ ਮੰਗਾ ਕੇ ਤੇ ਸਾਰਾ ਕਾਨੂੰਨ ਪੁਲਿਸ ਨੇ ਕਾਫੀ ਉਹਦੇ 'ਚ ਭਾਲ ਕਰਨ ਦੀ ਕੋਸ਼ਿਸ਼ ਕੀਤੀ। ਉਹਦੀ ਲੜੀ ਵਿੱਚ ਫਿਰ ਹੌਲੀ ਹੌਲੀ ਗੱਲ ਦਾ ਪਤਾ ਲੱਗਾ ਕਿ ਇਹ ਜਿਹੜੀ ਡੁੱਬਣ ਵਾਲੀ ਗੱਲ ਜਿਹੜੀ ਆ ਨਹੀਂ ਸਹੀ ਹੈਗੀ। ਤੇ ਹੁਣ ਕਾਹਨੂੰਵਾਨ ਨੇ ਪੁਲਿਸ ਨੇ ਅੱਜ ਇਹਨਾਂ ਨੂੰ ਦਰਬਾਰ ਸਾਹਿਬ ਤੋਂ ਉੱਧਰ ਅੰਮ੍ਰਿਤਸਰ ਲੈ ਕੇ ਆਏ ਆ, ਜਿਨ੍ਹਾਂ ਦੇ ਲੜਕੀਆਂ ਨੂੰ ਹੁਣ ਪੁੱਛ ਪੜਤਾਲ ਕੀਤੀ ਗਈ ਹੈ, ਜਿਹਨੇ ਦੱਸਿਆ ਕਿ ਉਹ ਇੱਥੋਂ ਟਰੱਕ ਬੈਠ ਕੇ ਚੰਡੀਗੜ੍ਹ ਤੇ ਚੰਡੀਗੜ੍ਹ ਤੋਂ ਚਲੀਆਂ ਦਿੱਲੀ ਤੇ ਉਹਨਾਂ ਕੋਲ ਪੈਸੇ ਖਤਮ ਹੋ ਗਏ ਸੀ। ਜੋ ਉਹਨਾਂ ਦਾ ਇੱਕ ਕੋਲ ਮੋਬਾਈਲ ਸੀ, ਉਹ ਜਿਹੜਾ ਕਿ ਉਹਦੇ ਆਪਣੇ ਬਾਪ ਲੈ ਕੇ ਗਈ ਸੀ ਘਰੋਂ, ਉਹ ਉਹਨੇ 3000 ਦਾ ਮੋਬਾਈਲ ਵੇਚਿਆ ਤੇ ਉੱਥੋਂ ਫਿਰ ਵਾਪਸ ਟਿਕਟ ਲੈ ਕੇ ਤੇ ਅੰਮ੍ਰਿਤਸਰ ਦਰਬਾਰ ਸਾਹਿਬ ਆ ਗਈਆਂ, ਜਿੱਥੇ ਇਹ ਪੁਲਿਸ ਦੇ ਕਾਬੂ ਆ ਗਈਆਂ। ਮਕਸਦ ਇਹ ਜਿਵੇਂ ਆਹ ਬੱਚੇ ਜਿਹੜੇ ਆ ਅੱਜ ਕੱਲ੍ਹ ਫਸ ਜਾਂਦੇ ਗਲੈਮਰ ਦੀ ਦੁਨੀਆ 'ਚ, ਅਸੀਂ ਦਿੱਲੀ ਜਾਵਾਂਗੇ, ਉੱਥੋਂ ਬੰਬੇ ਜਾਵਾਂਗੇ, ਬਸ ਆਹੀ ਇੱਕ ਬਸ ਸੋਚ ਸੀ ਕਿ ਅਸੀਂ ਕਿ ਮਤਲਬ ਇੱਥੋਂ ਨਿਕਲ ਕੇ ਤੇ ਕਿਤੇ ਨਾ ਕਿਤੇ ਸੈੱਟ ਹੋ ਕੇ ਕਾਰੋਬਾਰ ਕਰਾਂਗੇ, ਇੱਥੇ ਕਰੀ ਰਹਿ ਗਏ ਤਾਂ ਬੱਚਾ ਅਗਾਂਹ ਸ਼ਾਦੀ ਸ਼ੁਦੀ ਡਰਾਮੇ ਵਗੈਰਾ, ਉਹਨੇ ਸੋਚਿਆ ਕਿ ਪਲੇ ਵਗੈਰਾ ਦੇ ਵਿੱਚ ਜਾਂ ਕਿਤੇ ਅਸੀਂ ਸੈੱਟ ਹੋਵਾਂਗੇ। ਉਹ ਬੱਚਿਆਂ ਦੀ ਸੋਚ ਦੇ ਖਾਤਰ ਗਈਆਂ ਸੀ, ਜਿਹੜੀਆਂ ਕਿ ਹੁਣ ਵਾਪਸ ਆਪਣੇ ਘਰ ਜਿਹੜੀਆਂ ਕਿ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈਆਂ। ਅਜੇ ਤੱਕ ਕੋਈ ਇਹੋ ਜਿਹੀ ਨਹੀਂ, ਫਿਰ ਵੀ ਅਸੀਂ ਇਹਦੀ ਜਿਹੜਾ ਜੋ ਵੀ ਸਾਡੇ ਕੋਲ ਹੈਗਾ ਤਫਤੀਸ਼ ਕਰਕੇ ਉਹਦੀ ਕੋਸ਼ਿਸ਼ ਕਰਦੇ ਹਾਂ, ਜੇ ਕੋਈ ਹੋਰ ਗੱਲ ਸਾਹਮਣੇ ਆਉਂਦੀ।
News ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੇ ਨਾਲ Gurdaspur ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ।